ਗੱਲ ਪਤਾ ਕੀ ਆ?
ਜੀ ਸਰ।
ਉਹ ਆਂਦੀ ਆ, ਜਿਹੜੀ ਨੀਲਮ ਰਾਣੀ ਆ, ਉਹ ਕਹਿੰਦੀ ਆ ਵੀ ਕੋਈ ਮੇਰਾ ਕੰਪਰੋਮਾਈਜ਼ ਨਹੀਂ ਹੋਇਆ।
ਜੀ ਸਰ।
ਇਹ ਕੰਪਰੋਮਾਈਜ਼ ਝੂਠਾ ਵਾ, ਮੈਂ ਸਾਈਨ ਨਹੀਂ ਕਰ ਸਕਦੀ, ਇਹ ਪੁਲਿਸ ਨੇ ਆਪਣੇ ਕੋਲੋਂ ਕੀਤਾ ਵਾ। ਉਹ ਇਹ ਕਲੇਮ ਕਰਦੀ ਆ। ਫਿਰ ਉਹਦੇ ਬੇਟੇ ਨੇ ਵੀ ਹੁਣ ਸਾਨੂੰ ਇੱਕ ਨਵੀਂ ਕੰਪਲੇਂਟ ਦਿੱਤੀ ਆ।
ਜੀ ਸਰ।
ਆਪਾਂ ਕਿਉਂ ਨਹੀਂ ਕਾਰਵਾਈ ਕਰਦੇ?
ਨਹੀਂ, ਐਕਚੁਅਲੀ ਸਰ, ਮੈਂ ਸਰ ਨੂੰ ਦੱਸਣਾ ਚਾਹੁੰਦੀ ਹਾਂ ਵੀ ਇਹਦੇ ਵਿੱਚ ਨਾ ਗੁਰਪ੍ਰੀਤ ਵੱਲੋਂ ਵੀ ਦਰਖਾਸਤ ਆਈ ਸੀ, ਪਹਿਲੋਂ ਗੁਰਪ੍ਰੀਤ ਵੱਲੋਂ ਆਈ ਸੀਗੀ।
13
ਹਾਂਜੀ ਸਰ, ਜੋ ਗੁਰਪ੍ਰੀਤ ਨੇ ਐਲੀਗੇਸ਼ਨ ਲਗਾਏ ਵੀ ਆ ਲੜਕਾ ਮੇਰੇ ਨਾਲ ਰਹਿੰਦਾ ਰਿਹਾ ਆ, ਇਹਦੇ ਸਰ ਸਾਡੇ ਵੱਲੋਂ ਰਿਪੋਰਟ ਬਣ ਕੇ ਗਈ ਸੀ ਪਰਚੇ ਦੀ 376 ਦੀ, ਜੋ ਆਪਣੇ ਡੀਏ ਸਾਹਿਬ ਵੱਲੋਂ ਮਤਲਬ ਕਿ ਕਮੈਂਟਸ ਵਾਸਤੇ ਗਈ ਡੀਸੀਪੀ ਸਾਹਿਬ ਨੂੰ, ਜੋ ਹਜੇ ਸੀਪੀ ਸਾਹਿਬ ਦੇ ਵਿਚਾਰ ਅਧੀਨ ਆ। ਸਰ, ਉਸ ਤੋਂ ਉਹਨੂੰ ਕਾਊਂਟਰ ਕਰਨ ਵਾਸਤੇ ਬਾਅਦ 'ਚ ਇਹ ਦਰਖਾਸਤ ਦਿੱਤੀ ਗਈ ਸੀ ਨੀਲਮ ਵੱਲੋਂ। ਸਰ, ਇਹ ਮੈਟਰ ਹੋਇਆ ਸੀਗਾ, ਬਟ ਸਾਈਨ ਸਰ ਇੱਥੇ ਇਹਨਾਂ ਦੇ ਨਾਲ ਪ੍ਰਧਾਨ ਵੀ ਹੈ ਸੀ, ਪ੍ਰੋਪਰ ਇਹ ਰਾਜੀਨਾਮਾ ਆਪ ਸਰ ਲਿਖਤ ਚ ਕਰਕੇ ਗਏ ਸੀ, ਸਾਈਨ ਆਪ ਕਰਕੇ ਗਏ ਸੀਗੇ।
ਕੱਲ ਵੀ ਪੇਸ਼ ਹੋਈ ਆਪਣੇ ਉੱਥੇ ਅੰਮ੍ਰਿਤਸਰ।
ਕੱਲ ਵੀ ਮੇਰੇ ਕੋਲ ਉੱਥੇ, ਮੈਂ ਤੁਹਾਡੇ ਅੰਮ੍ਰਿਤਸਰ ਮੀਟਿੰਗ ਕਰਕੇ ਆਇਆ ਡੀਸੀ ਆਫਿਸ।
ਜੀ ਸਰ।
ਕੱਲ ਵੀ ਉੱਥੇ ਮੇਰੇ ਕੋਲ ਪੇਸ਼ ਹੋਈ ਆ ਉਹ।
ਜੀ ਸਰ।
ਉਹ ਇਹ ਗੱਲ ਕਰਦੀ ਆ ਵੀ ਮੇਰੇ ਕੋਈ ਸਾਈਨ ਨਹੀਂ ਆ, ਨਾ ਮੇਰਾ ਕੋਈ ਰਾਜੀਨਾਮਾ ਉਹਨਾਂ ਦੇ ਨਾਲ ਹੈਗਾ ਤੇ ਇਹ ਪੁਲਿਸ ਝੂਠ ਮਾਰਦੀ ਆ। ਆਹ ਦੇਖੋ, ਆਹ 13/2, ਆਹ ਦੇਖੋ ਤੁਸੀਂ, 13/2 ਦਾ ਕਹਿ ਰਹੀ ਆ ਉਹ।
ਜੀ ਸਰ।
ਦੇਖੋ।
ਹਾਂਜੀ ਸਰ। ਸਰ, ਇਹਦੇ ਵਿੱਚ ਫਿਰ ਜੋ ਜਿਵੇਂ ਸਰ ਗਾਈਡ ਕਰਨ, ਵੈਸੇ ਤਾਂ ਸਰ ਇਹ ਵੀ ਹੈ ਕਿ ਬਹੁਤੀ ਗੱਲ ਆਪਾਂ ਇਹਨਾਂ ਦੇ ਐਫਐਸਐਲ ਤੋਂ ਅਟੈਸਟ ਸਾਈਨ ਆਪਾਂ ਚੈੱਕ ਕਰਵਾ ਲੈਣੇ ਸਰ।
ਉਹ ਚੈੱਕ ਕਰਵਾ ਲਓ।
ਇਹਨਾਂ ਦੇ ਸਰ।
ਉਹ ਉਹਨਾਂ ਤੇ ਕਾਰਵਾਈ ਕਰੋ ਜੀ।
ਜੀ ਸਰ।
ਹਾਂ।
ਰਾਈਟ।
ਉਹ ਹੁਣ ਵੀ ਉਹ ਜਿਹੜੀ ਉਹ ਲੇਡੀ ਆ, ਉਹ ਮੇਰੇ ਖਿਆਲ ਕਿਸੇ ਕੇਸ 'ਚ ਜੇਲ੍ਹ 'ਚ ਆ ਫਿਰ ਵੀ ਹੁਣ ਫਿਰ।
ਕਿਹੜੀ ਲੇਡੀ?
ਜਿਹੜੀ, ਹਾਂਜੀ, ਜਿਹਨੇ ਆਰੋਪ ਲਾਏ ਨਾ ਮੁੰਡੇ ਦੇ ਉੱਪਰ।
ਨਹੀਂ, ਨਹੀਂ ਸਰ, ਉਹ ਜੇਲ੍ਹ 'ਚ ਤਾਂ ਨਹੀਂ।
ਨਹੀਂ, ਨਹੀਂ, ਪਤਾ ਕਰੋ ਤੁਸੀਂ। ਮੈਨੂੰ ਕੱਲ ਦੱਸਦੇ ਪਏ ਸੀ ਵੀ ਉਹ ਕਿਸੇ ਕੇਸ ਦੇ ਵਿੱਚ ਜੇਲ੍ਹ 'ਚ ਗਈ ਆ ਹੁਣ।
ਸਰ, ਕਰ ਲੈਣੇ।
ਉਹ ਵੈਰੀਫਾਈ ਉਹ
ਵੈਰੀਫਾਈ ਕਰ Right sir.
ਵੈਰੀਫਾਈ ਤੁਸੀਂ ਕਰ ਲਓ। ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਤੇ ਕਰੋ।
Right sir.
ਧੱਕਾ ਕਰ ਰਹੀ ਆ, ਉਹਨੂੰ ਬਾਹਰ ਜਾਣ ਲਈ ਪਹਿਲਾਂ ਪੈਸੇ ਲਏ ਉਹਦੇ ਕੋਲ, ਫਿਰ ਝੂਠੀ ਮੈਰਿਜ ਕਰ ਰਹੀ ਆ। ਉਲਟਾ ਜਦੋਂ ਉਹਨੇ ਪੈਸੇ ਮੰਗੇ ਆ ਤੇ ਉਲਟਾ ਉਹਨੇ ਕੇਸ ਪਾਤਾ ਵੀ ਲੋ ਜੀ, ਮੈਨੂੰ ਇਹ ਇਦਾਂ ਕੀਤਾ, ਉਦਾਂ ਕੀਤਾ।
ਜੀ ਸਰ।
ਸਭ ਝੂਠ ਹੈ। ਇਨਵੈਸਟੀਗੇਸ਼ਨ ਕਰਕੇ ਤੁਸੀਂ ਹਾਂ, ਇਨਵੈਸਟੀਗੇਸ਼ਨ ਵੀ ਕਰੋ ਧਿਆਨ ਦੇ ਨਾਲ ਕਰਕੇ, ਉਹ ਜਿਹੜੀ ਜੋ ਵੀ ਤੁਸੀਂ ਇਨਸਾਫ ਕਰਨਾ ਵਾ ਤੇ ਤੁਹਾਨੂੰ ਦੇਖੋ ਇਨਸਾਫ ਦੀ ਕੁਰਸੀ ਤੇ ਬਿਠਾਇਆ ਵਾ ਸਰਕਾਰ ਨੇ, ਸੰਵਿਧਾਨ ਨੇ।
ਸਰ, ਦੁਬਾਰਾ ਆਪਾਂ ਕਰ ਲੈਂਦੇ ਸਰ। ਜੀ, ਸਰ, ਜੀ।
ਆਪਾਂ ਉਸ ਚੀਜ਼ ਦੀ ਜਿਹੜੀ ਆ ਪੂਰਾ ਰੱਖਣਾ ਉਹਨੂੰ, ਸੰਵਿਧਾਨ ਦੇ ਤਹਿਤ ਆਪਾਂ ਬੈਠੇ ਆ ਤੇ ਪਰ ਲੋਕਾਂ ਨੂੰ ਇਨਸਾਫ ਦੇਣਾ ਵਾ।
Right sir.
Vishal Ramdasia channel को सब्सक्राइब करें, बेल आइकन को दबाएं कि जो भी हम वीडियो अपलोड करें उसका नोटिफिकेशन हम आपके तक पहुंचा सकें। God bless you.